ਤੇ ਫਿਰ ਕਿਦੋਂ ਲਾਊਗਾ? ਪ੍ਰਧਾਨ ਮੰਤਰੀ ਤੋਂ ਵੱਡਾ ਅਹੁਦਾ ਹੈਗਾ ਵੀ ਦੇਸ਼? ਬੋਲੋ ਬੋਲੋ। ਬਾਰਾਂ ਸਾਲਾਂ ਚ ਕਹਿੰਦਾ ਹਮਨੇ ਆਪਕੀ ਲੈਟਰੀਨ ਬਣਾ ਕੇ ਦੀ ਹੈ। ਬਤਾਓ ਯਾਰ, ਸ਼ਰਮ ਨਹੀਂ ਆਉਂਦੀ? ਕੀ ਕੀਤਾ ਬਈ? ਕਿਹਦਾ ਕਿਹਦਾ ਤੁਹਾਡੇ ਤੋਂ ਕੋਠਾ ਪਾਇਆ ਮੋਦੀ ਨੇ? ਜ਼ਰਾ ਹੱਥ ਖੜੀਆਂ ਕਰੋ। ਬੋਲੋ ਬੋਲੋ, ਕਿਹਦਾ ਕਿਹਦਾ ਮੁੰਡਾ ਲਵਾਇਆ Bhagwant Mann ਨੇ? ਤੁਹਾਡੇ ਸਹੁਰਿਆਂ ਦਾ ਲਵਾਇਆ ਹੋਵੇ, ਪੇਕਿਆਂ ਦਾ ਲਵਾਇਆ ਹੋਵੇ, ਨਾਨਕਿਆਂ ਦਾ ਲਵਾਇਆ ਹੋਵੇ, ਕੁੜਮਾਂ ਦਾ ਲਵਾਇਆ ਹੋਵੇ, ਫੇਰ ਤੁਸੀਂ Bhagwant Mann ਤੇ ਮੋਦੀ ਨੂੰ ਕਾਹਦੀਆਂ ਵੋਟਾਂ ਬਈ? ਮੋਦੀ ਨੇ ਦਿੱਤਾ ਕੀ ਹੈ? ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ ਤੇ ਫੇਰ ਵੀ ਮੁੰਡਾ ਨਾ ਲਵਾਵਾਂ, ਫਿੱਟੇ ਮੂੰਹ ਇਹੋ ਜਿਹੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਦਾ। ਦੱਸੋ ਬਈ।
ਬੋਲੇ ਸੋ ਨਿਹਾਲ।
ਇੱਧਰ ਹੋ ਜਾ, ਪਿੱਛੇ ਬੰਦੇ ਖੜੇ ਆ ਬੈਠੇ। ਮੇਲਾ ਮੁੱਕਣ ਵਾਲਾ ਹੈ, ਭਗਵੰਤ ਦਾ ਵੀ ਤੇ ਮੋਦੀ ਦਾ ਵੀ। ਮੋਦੀ ਬਣਦਾ ਕਿਵੇਂ ਪਤਾ? ਹੁਣ ਪਤਾ ਲੱਗ ਗਿਆ ਇਹ ਵੋਟਾਂ ਚੋਰੀ ਕਰ ਰਿਹਾ ਹੈ। ਰਾਹੁਲ ਗਾਂਧੀ ਰੌਲਾ ਪਾਉਂਦਾ, ਤੁਹਾਡੀਆਂ ਵੋਟਾਂ ਕੱਟ ਦਿੰਦਾ ਹੈ। ਜਿੱਥੇ ਜਿੱਥੇ ਵੋਟਾਂ ਪੈਣੀਆਂ ਚੁੱਪ ਚਪੀਤੇ ਵੋਟਾਂ ਕੱਟ ਦਿੰਦੇ ਆ ਕਾਂਗਰਸ ਦੀਆਂ, ਵੇਖ ਕੇ ਵੀ ਆ ਕਾਂਗਰਸ ਨੂੰ ਬੈਠੀਆਂ, ਜਿਵੇਂ ਤਰਨ ਤਾਰਨ ਚੋਂ ਪੰਜ ਹਜ਼ਾਰ ਵੋਟ ਕੱਟ ਦੇਣਗੇ, ਇੱਕ ਬੂਥ ਤੇ ਤੀਹ ਵੋਟਾਂ ਕੱਟ ਦੇਣਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁਸੀਂ ਕਹਿੰਦੇ ਯਾਰ ਸਾਡੀ ਤਾਂ ਰਾਣੀ ਦੀ ਵੋਟ ਹੀ ਕੱਟੀ ਗਈ, ਸਾਡੇ ਤਾਂ ਯਾਰ ਬਾਪੂ ਦੀ ਵੋਟ ਹੀ ਕੱਟੀ ਗਈ। ਇਹ ਪੰਜ ਹਜ਼ਾਰ ਤੁਹਾਡੀ ਕਾਂਗਰਸ ਦੀ ਪੱਕੀ ਵੋਟ ਕੱਟ ਦਿੰਦਾ ਹੈ, ਤੇ ਜਦੋਂ ਪੰਜ ਕੱਟੀ ਜਾਂਦੀ ਉਹ ਦਸ ਹਜ਼ਾਰ ਦੇ ਬਰਾਬਰ ਹੁੰਦੀ ਹੈ ਤੇ ਮਰ ਜਾਂਦਾ ਕਾਂਗਰਸੀ ਤੇ ਬੀਜੇਪੀ ਜਿੱਤ ਜਾਂਦੀ ਹੈ। ਉਹ ਗੁੱਡੀ, ਉਹ ਗੁੱਡੀ ਪੁੱਤਰ,
ਓਏ ਕਾਕਾ।
ਅੱਛਾ ਕੋਈ ਨਹੀਂ ਚੱਲੀ ਜਾਂਦੇ, ਪਰ ਵਿਚਾਲੇ ਨਾ ਖੜ। ਉਹਨੂੰ ਕੰਮ ਹੋਣਾ ਬਈ, ਹੁਣ ਘੰਟਾ ਕਿੰਨੇ ਕੁ ਬੈਠੀ ਰਵੇ ਵਿਚਾਰੀ, ਤੁਸੀਂ ਤਾਂ ਛੇ ਘੰਟੇ ਹੋ ਗਏ। ਬੱਲ ਇੱਧਰ ਆ ਜਾ। ਅੱਛਾ ਦੋ ਮਿੰਟ ਦਾ ਹੀ ਹੋਰ ਸਮਾਂ ਲੈਣਾ, ਮੁੜ ਕੇ ਜਾਣਾ। ਅੱਛਾ ਦੋ ਗੱਲਾਂ ਸੁਣਾਉਣੀਆਂ। ਕਾਂਗਰਸ ਹੁੰਦੀ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ ਸੈਂਟਰ 'ਚ, ਤੇ ਮਨਮੋਹਨ ਸਿੰਘ ਸੀਗਾ ਆਪਣਾ ਪ੍ਰਧਾਨ ਮੰਤਰੀ। ਕਾਂਗਰਸ ਨੇ ਕੀਤਾ ਸੱਠ ਸਾਲ ਰਾਜ ਸੈਂਟਰ 'ਚ। ਕਹਿੰਦੇ ਕਾਂਗਰਸ ਨੇ ਕੀ ਕੀਤਾ? ਅੰਗਰੇਜ਼ ਉੱਨੀ ਸੌ ਸੰਤਾਲੀ 'ਚ ਭਜਾਏ, ਆਪਣਾ ਰਾਜ ਆਇਆ। ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਫਿਰ ਜਹਾਜ਼ ਬਣਨ ਲੱਗਿਆ। ਉਦਾਹਰਨ ਦੇਵਾਂ ਕਿਵੇਂ? ਸੱਠ ਸਾਲ ਆਪਣਾ ਰਾਜ ਰਿਹਾ ਕਾਂਗਰਸ ਦਾ ਸੈਂਟਰ 'ਚ। ਧਿਆਨ ਸੁਣਿਓ, ਸਿਉਣੇ ਦਾ ਭਾਅ ਸੱਠਾਂ ਸਾਲਾਂ 'ਚ, ਬਾਰਾਂ ਸਾਲ ਪਹਿਲਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਆਪਾਂ ਬਾਈ ਹਜ਼ਾਰ ਤੋਂ ਵੱਧ ਨਹੀਂ ਦਿੱਤਾ। ਮਹਿੰਗਾਈ ਬਈ ਯਾਰ ਗਰੀਬ ਮਰ ਜਾਊਗਾ। ਆ ਜਿੱਦੇ ਦਾ ਬਾਈ ਆਇਆ ਜਿਹਦਾ ਵਿਆਹ ਹੋਇਆ ਨਹੀਂ, ਇਹਨੇ ਇੱਕ ਲੱਖ ਅਠਾਈ ਹਜ਼ਾਰ ਰੁਪਏ ਤੋਲਾ ਸੋਨਾ ਕਰਤਾ। ਬਾਰਾਂ ਸਾਲਾਂ 'ਚ ਇੱਕ ਲੱਖ ਛੇ ਹਜ਼ਾਰ ਵੱਧ ਗਿਆ ਤੇ ਅਸੀਂ ਸੱਠਾਂ ਸਾਲਾਂ 'ਚ ਬਾਈ ਹਜ਼ਾਰ ਤੋਂ ਵਧਣ ਨਹੀਂ ਦਿੱਤਾ। ਅਸੀਂ ਪੰਜ ਸੌ ਹਜ਼ਾਰ ਰੁਪਇਆ ਵਧਾਉਂਦੇ ਸੀ ਪੰਜਾਂ ਸਾਲਾਂ 'ਚ ਤੋਲੇ ਦਾ। ਮੇਰੀ ਗੱਲ ਸੱਚੀ ਹੈ ਝੂਠੀ ਹੈ? ਬੋਲੋ, ਬੋਲਦੀਆਂ ਨਹੀਂ, ਹੁਣ ਜਮਾਂ ਹੀ ਬਹਿ ਗਈਆਂ। ਜੇ ਮੇਰੀ ਗੱਲ ਸੱਚੀ ਹੈ ਤਾਂ ਤਾੜੀ ਮਾਰ ਦਿਆ ਕਰੋ।
ਸੱਠਾਂ ਸਾਲਾਂ 'ਚ ਗੈਸ ਦਾ ਸਿਲੰਡਰ ਐ ਫੜ ਕੇ ਰੱਖਿਆ, ਪੰਜਾਂ ਸਾਲਾਂ ਬਾਅਦ ਵਾਧਾ ਸੀ ਪੰਜ ਰੁਪਏ ਤੇ ਸਾਢੇ ਤਿੰਨ ਸੌ ਦਾ ਮਿਲਦਾ ਸੀ। ਹੁਣ ਜਿੱਦੇ ਨਾ ਮੋਦੀ ਹੈ, ਕਿਹੜਾ ਇਹਨੇ ਸਿਲੰਡਰ ਲੈ ਕੇ ਜਾਣਾ ਘਰੇ? ਕੋਈ ਮਾਤਾ ਤਾਂ ਹੈ ਨਹੀਂ। ਹੁਣ ਸਾਢੇ ਬਾਰਾਂ ਸੌ ਦਾ ਹੈ। ਹੈਗਾ ਗੱਲ ਕਿ ਝੂਠੀ ਹੈ? ਤੁਹਾਡੇ ਘਰੇ ਮੋਟਰਸਾਈਕਲ ਹੈਗਾ ਸਾਰਿਆਂ ਦੇ? ਆ ਕਈਆਂ ਦੇ ਹੈ। ਮੋਟਰਸਾਈਕਲ ਦਾ ਤੇਲ ਪੰਜਾਹ ਰੁਪਏ ਲੀਟਰ ਮਿਲਦਾ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ, ਸਿੱਧਾ ਸੌ ਦੇ ਮਾਰਿਆ ਮਾਂ ਦੇ ਪੁੱਤ ਨੇ। ਇਹ ਤੁਹਾਡੇ ਘਰਾਂ ਚੋਂ ਜਿਹੜਾ ਤੇਲ ਹੈ, ਸਰੋਂ ਦੇ ਤੇਲ ਦਾ ਕੀ ਭਾਅ ਹੈ, ਰਿਫਾਈਨਡ ਆਇਲ ਦਾ ਕੀ ਭਾਅ ਹੈ, ਦਾਲਾਂ ਦਾ ਕੀ ਭਾਅ ਹੈ? ਇਹ ਹਾਲਾਤ ਮਹਿੰਗਾਈ ਨੇ ਗਰੀਬਾਂ ਦਾ ਲੱਕ ਤੋੜਤਾ। ਇੱਧਰ ਸੁਣਿਓ, ਤੁਹਾਡਾ ਆਹ ਲਾਸਟ ਗੱਲ ਹੈ ਬਈ, ਲਾਸਟ ਗੱਲ। ਉਹ ਯਾਰ ਇੱਧਰ ਹੋ ਜਾ ਚਾਚਾ, ਲਾਸਟ। ਤੁਸੀਂ ਉਹ ਰਿਲਾਇੰਸ ਕੰਪਨੀ ਦੇ ਅੰਬਾਨੀ ਦੇ ਮੁੰਡੇ ਦਾ ਵਿਆਹ ਵੇਖਿਆ ਸੀ, ਮੋਟੂ ਜੇ ਦਾ? ਬੋਲਦੀਆਂ ਨਹੀਂ ਹੁਣ, ਜੇ ਬੋਲਦੇ ਵੇਖਿਆ ਸੀ ਤਾਂ ਤਾੜੀ ਮਾਰੋ। ਅੱਛਾ, ਇੱਧਰ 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 ਇੱਧਰ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਜਿੰਨੀ ਦੇਸ਼ ਦੇ ਅੱਸੀ ਪਰਸੈਂਟ ਲੋਕਾਂ ਕੋਲੇ ਜਾਇਦਾਦ ਹੈ, ਓਨੀ ਅਡਾਨੀ ਤੇ ਅੰਬਾਨੀ ਕੋਲੇ ਹੈ। ਤੁਹਾਡਾ ਦਿਲ ਨਹੀਂ ਦੁਖਿਆ ਕਿ ਅੰਬਾਨੀ ਦੇ ਕੁੱਤੇ, ਅੰਬਾਨੀ ਦੇ ਮੁੰਡੇ ਦੇ ਕੁੱਤੇ ਪੰਜ ਕਰੋੜ ਦੀ ਕਾਰ ਤੇ ਜਾਂਦੇ? ਹੁਣ ਬੋਲਦੀਆਂ ਨਹੀਂ। ਇਹ ਦੇਖਿਆ ਨਹੀਂ ਤੁਸੀਂ? ਘੜੀਆਂ ਨਹੀਂ ਵੇਖੀਆਂ? ਹੁਣ ਦੇਖੋ, ਇਹ ਅਮੀਰ ਕਿਹਨੇ ਬਣਾਇਆ? ਇਸੇ ਮੋਦੀ ਨੇ। ਰਾਹੁਲ ਗਾਂਧੀ ਨੂੰ ਅੰਬਾਨੀ ਕਾਰਡ ਦੇਣ ਆਇਆ ਵਿਆਹ ਦਾ, ਜਮਾਂ ਨਹੀਂ ਗਿਆ। ਤੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਅੰਬਾਨੀਆਂ ਦੇ ਵਿਆਹ 'ਚ ਫਿਰੇ, ਕਿਉਂਕਿ ਲਟਾਇਆ ਸਾਰਾ ਦੇਸ਼ ਹੈ। ਆਪਣੇ ਦੇਸ਼ 'ਚ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਤੇ।